ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਕਰਾਂ ਕਿ ਅੱਜ ਨਵਾਂ ਸਾਲ ਦਿਨ ਚੜ੍ਹਿਆ ਜੀ, 2026, 1 ਤਰੀਕ ਹੈ ਜੀ, ਪਹਿਲਾ ਮਹੀਨਾ। ਜਿੰਨੇ ਵੀ ਵੀਡੀਓ ਵੇਖ ਰਹੇ ਨੂੰ ਸਾਰਿਆਂ ਨੂੰ ਨਵੇਂ ਸਾਲ ਦੇ ਬਹੁਤ ਬਹੁਤ ਮੁਬਾਰਕਾਂ ਹੈ ਕਿ ਨਹੀਂ ਜੀ? ਬਾਕੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਕਿਰਪਾ ਜੀ ਗੁਰੂ ਰਾਮਦਾਸ ਜੀ, ਜਿੰਨੇ ਵੀ ਮੇਰੇ ਵੀਰ ਦੇਸਾਂ 'ਚ, ਪਰਦੇਸਾਂ 'ਚ ਜਾਂ ਫੌਜੀ ਵੀਰ ਬਾਰਡਰਾਂ ਤੇ ਬੈਠੇ ਆ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਮਹਾਰਾਜ ਤਰੱਕੀ ਕਰੇ ਉਹਨਾਂ ਨੂੰ।
ਬਸ ਜੀ ਬਸ।
ਹਾਂਜੀ।
ਚਲੋ, ਅੱਜ ਤਾਂ ਤੁਹਾਡੀ ਬੋਹਣੀ ਵੀ ਹੋ ਗਈ ਨਵੇਂ ਸਾਲ ਦੇ, ਕਿ ਨਹੀਂ ਜੀ?
ਅੱਜ ਵੈਸੇ ਵੀ ਨਾ, ਅੱਜ ਵੈਸੇ 50-50 ਲੀਟਰ ਵਾਲੀਆਂ ਵਹਿੜਾਂ ਤੁਸੀਂ ਵੇਖੀਆਂ, ਬੜੀਆਂ ਬੜੀਆਂ ਚੰਗੇ ਰਿਕਾਰਡ ਵਾਲੀਆਂ, ਤੁਸੀਂ ਫਾਰਮ ਵਾਲੀਆਂ ਵਹਿੜਾਂ ਆਈਆਂ ਵਾ।
ਹਾਂਜੀ।
ਤੇ ਬੜੀ ਕਿਰਪਾ ਰਹੀ, ਮੁੰਡਾ ਫੌਜੀ ਸੀ, ਉਹਨੇ ਆਪਣੀ ਵੀਡੀਓ ਵੇਂਹਦਾ ਸੀ ਅਟਾਰੀ ਤੋਂ, ਆਂਹਦਾ ਵੀਰ ਤੇਰੇ ਤੋਂ ਹੀ ਲੈਣੀ ਵਹਿੜ, ਜਦੋਂ ਮਰਜ਼ੀ ਲੈ ਲਾ। ਜਰਸੀ ਵਹਿੜ ਭੇਜੀ।
ਹਾਂ, ਜਰਸੀ ਭੇਜੀ, ਠੀਕ
ਹਾਂਜੀ, ਹੁਣੇ ਭੇਜੀ ਤੁਹਾਡੇ ਗਾੜੀ ਗਾੜੀ। ਅੱਜ 8-9 ਵਹਿੜਾਂ ਆਪਣੇ ਤੋਂ।
ਚਲੋ, ਕਰੀਏ ਸ਼ੁਰੂ। ਆ ਜਾਓ ਜੀ। ਡਾਕਟਰ ਸਾਹਿਬ, ਗੱਭਣ ਏ?
ਆ ਦਰਸ਼ਨ ਕਰਾਓ ਪਹਿਲਾਂ ਵਹਿੜ ਦੇ ਜੀ।
ਲਓ ਜੀ, ਕਰੋ।
ਇਹਦੇ ਰਿਕਾਰਡ ਜੇ ਡੈਨਮਾਰਕ ਦੀ ਜੇ। ਅੱਛਾ। ਇਹ ਪੂਰੀ ਡਿਟੇਲ ਹੈਗੀ ਆਪਾਂ ਨੂੰ ਦਿੱਤੀ ਵੀਰਾਂ ਨੇ।
ਹਾਂਜੀ, ਹਾਂਜੀ।
ਤੇ ਸਾਰੇ ਰਿਕਾਰਡ ਲਾ ਪ੍ਰੋਪਰ, ਭਾਵੇਂ ਤਿੰਨ ਪੀੜ੍ਹੀਆਂ ਤੱਕ ਇਹਦਾ ਰਿਕਾਰਡ ਲੈ ਲਓ ਮੇਰੇ ਤੋਂ।
ਐ ਕੀ ਫਿਰ ਡਾਕਟਰ ਸਾਹਿਬ, ਕਿੰਨਾ ਕੁ ਦੁੱਧ ਕਰੂ?
ਇਹ ਜੀ ਇਹਨੇ ਪਿਛਲੇ ਸੂਏ ਦਾ ਚੰਗਾ ਦੁੱਧ ਭਰਿਆ ਜੇ।
ਹਾਂਜੀ।
ਇਹ 40-42 ਲੀਟਰ ਰਹੀ ਆ। ਅੱਛਾ। ਹਾਂਜੀ, ਹਾਂਜੀ।
ਠੀਕ ਆ।
ਬੜੇ ਚੰਗੇ ਰਿਕਾਰਡ ਵਾਲੀ ਵੱਛੀ ਆ ਜੀ।
ਮੈਨੂੰ ਟਾਈਮ ਲੈ ਜੂ, ਹੋ ਜਾਣਾ ਜੀ ਅਜੇ?
ਨਾ 2-4 ਦਿਨ ਬਾਕੀ, ਅਜੇ ਗੂੰਦਾ ਹੀ ਆਉਂਦਾ ਹੀ ਏ। ਹਾਂ। ਤੇ ਵਹਿੜ ਦਾ ਥਣ ਲੇਵਾ ਚੈੱਕ ਕਰਾਓ।
ਲਓ ਜੀ, ਕਰੋ।
ਬੜੀ ਕਿਰਪਾ ਮਹਾਰਾਜ ਦੀ ਰਹੀ ਆ।
ਹਾਂਜੀ, ਹਾਂਜੀ।
ਚੰਗੇ ਫਾਰਮ ਵਾਲੀ, ਕੜੀ ਨੰਬਰ, ਟੈਗ ਨੰਬਰ ਸਾਰਾ ਕੰਪਿਊਟਰ ਤੇ ਚੜ੍ਹਿਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਹੋਲਸਟਨ ਫਰੀਜ਼ੀਅਨ ਨਸਲ ਆ ਨਾ।
ਹਾਂ।
ਬੜੀਆਂ ਘੱਟ ਮਿਲਦੀਆਂ ਜੀ।
ਕੁਆਲਿਟੀ ਹੈ ਜੀ ਵਹਿੜ।
ਕੁਆਲਿਟੀ ਹੈਗੀ ਮਹਾਰਾਜ। ਨਵੇਂ ਸਾਲ ਦੇ ਗਿਫਟ ਹੀ ਆਗੇ। ਹਾਂਜੀ, ਐਡੀਆਂ ਐਡੀਆਂ ਵੱਡੀਆਂ ਵਹਿੜਾਂ।
ਗਿਫਟ ਆ ਜੀ, ਗਿਫਟ ਆ।
ਕਹਿ ਦੇਣਾ ਵਾ ਇੱਕ ਮੂੰਹ ਨਾਲ।
ਹਾਂਜੀ।
ਆਹ ਦੁੱਧ ਚਵਾਉਣ ਵਾਲੀਆਂ ਗਾਵਾਂ ਹੁੰਦੀਆਂ।
ਬਿਲਕੁਲ, ਬਿਲਕੁਲ।
ਬਰੀਡਾਂ ਚਵਾਉਣਾ ਵਾ।
ਵੇਖੋ ਕਿੱਡਾ ਸੋਹਣਾ ਲੱਗਾ ਥਣ ਕਿ ਨਹੀਂ?
ਥਣ ਵੀ ਲੱਗਾ, ਓਨੀ ਗਾੜ, ਓਨੀ ਪਛਾੜ, ਵੇਨਸ ਕਿੰਨੀ ਆ। ਹਾਂਜੀ, ਅਜੇ ਇਹਨੇ 8-9 ਦਿਨ ਬਾਕੀ ਆ, ਭਾਰ ਪਿੱਛੇ ਦੀ ਭੂਰ ਦੀ ਗਰੰਟੀ ਮੈਂ ਵਹਿੜ ਇਕੱਲੀ ਆਉਣੀ ਗੱਡੀ 'ਚ ਸੰਦੀਪ ਭਾਈ, ਚਲੋ ਤੁਸੀਂ ਵੀਡੀਓ ਬਣਾਉਂਦੇ, ਕਿੱਡੀ ਵਹਿੜ ਆ, ਲੰਮੀ ਕਿੱਡੀ ਆ, ਇਹ ਨਾ ਕੋਈ ਆਖੇ ਦੋ ਜਾਣਗੀਆਂ ਗੱਡੀ 'ਚ।
ਪੂਰਾ ਟਾਈਮ ਲੈ ਜਾਣਾ, ਇਹ ਪੂਰੇ ਵਹਿੜ ਫਸ ਜਾਣਾ। ਹਾਂਜੀ।
ਤੇ ਸੰਦੀਪ ਭਾਜੀ, ਮੁੱਲ ਕਰਨ ਨੂੰ ਭਾਵੇਂ ਇਹਦਾ 1.35 ਕਰ ਲਈਏ, 1.30 ਕਰ ਲਈਏ, ਇਹ 1.20 ਦੀ ਅੱਜ ਬਿਲਕੁਲ ਛੋਟਾ ਹੀ ਮੁੱਲ ਜੇ।
ਛੋਟਾ ਮੁੱਲ, ਬਿਲਕੁਲ, ਜਾਣ ਦਿਓ। ਤੇ ਆਹ ਹੈ ਜੀ?
ਇਹ ਭਾਜੀ ਗਲੈਕਸੀ ਦੀ ਖੁਰ ਆ, ਹਾਂਜੀ। ਹੌਟ ਸਟਾਰ ਦਾ ਮਗਰ ਵੱਛਾ ਏ। ਹਾਂਜੀ। ਤੇ ਇਹਦੇ ਜਿਹੜੀ ਮਾਂ ਸੀ, ਹਾਂਜੀ। ਤੇ ਉਹਦਾ ਵੀ ਰਿਕਾਰਡ ਆਪਣੇ ਕੋਲ ਉਹਨੇ ਦਿੱਤਾ ਏ।
ਪੂਰਾ ਦਿੱਤਾ।
ਹਾਂਜੀ।
ਇਹ ਪਿੰਡੋਂ ਲਈ ਹੈ ਜੀ?
ਹਾਂਜੀ, ਤੁਹਾਨੂੰ ਦੱਸਿਆ ਨਾ ਗੱਲ ਮੈਂ।
ਹਾਂਜੀ, ਹਾਂਜੀ।
ਇਹ ਦਿਹਾੜੀ ਡੰਗ ਦੀ ਸੂਈ ਆ। ਹਾਂਜੀ। ਤੇ 25 ਲੀਟਰ ਬੌਲਾ ਹੀ ਆ।
ਹੁਣ ਇਸ ਟਾਈਮ?
ਹਾਂਜੀ।
ਵਾਹ ਜੀ ਵਾਹ।
ਪਿਛਲੇ ਸੂਏ ਜਿਹੜੇ ਪਹਿਲੇ ਨੇ 37-38 ਲੀਟਰ ਦੁੱਧ ਚੋਇਆ ਜੇ।
ਠੀਕ ਹੈ, ਵਹਿੜ ਹੀ ਬਹੁਤ ਵੱਡੀ।
ਕਿ ਨਹੀਂ? ਤੁਹਾਡੇ ਸਾਹਮਣੇ ਬਲੈਰੋ ਚ ਆਈ ਆ।
ਪੂਰੀ ਵੱਡੀ ਵਹਿੜ ਹੈ ਜੀ।
ਐਡੀਆਂ ਐਡੀਆਂ ਵਹਿੜਾਂ ਕਹਿ ਦੇਣਾ ਵਾ।
ਹਾਂਜੀ, ਹਾਂਜੀ।
ਵੀ 40 ਲੀਟਰ ਚਵਾਉਣਗੀਆਂ, ਆਹ ਹੁੰਦੀਆਂ ਵਾ।
ਆਹ ਹੁੰਦੀ ਵੱਡੀ।
ਜਿਹੜੀ 25 ਲੀਟਰ ਸਟਾਰਟਿੰਗ ਹੀ ਚਵਾਵੇ।
ਹਾਂਜੀ, ਹਾਂਜੀ, ਹਾਂ। ਇਹ ਨਾੜਾਂ ਨੂੰ ਚੈੱਕ ਕਰਾ ਲਓ, ਕੋਈ ਲੇਵੇ ਦੇ ਬਹੁਤ ਮੋਟੀ, ਉਂਗਲ ਉਂਗਲ ਜਿੱਡੀ ਮੋਟੀ ਨਾੜ ਆ।
ਅਜੇ ਸੰਦੀਪ ਭਾਜੀ ਅੱਧੀ ਚੋਈ ਆ।
ਹਾਂ, ਹਾਂ, ਚੋਈ ਆ।
ਖਲੋਤਾ ਨਹੀਂ ਜਾਂਦਾ ਇੱਥੋਂ।
ਹਾਂਜੀ, ਹਾਂ।
ਐਡੀਆਂ ਐਡੀਆਂ ਵਹਿੜਾਂ ਮਹਾਰਾਜ, ਇਹ ਨਵੇਂ ਸਾਲ ਦੇ ਗਿਫਟ ਹੀ ਆ।
ਗਿਫਟ।
ਜਿਹੜੇ ਮੇਰੇ ਵੀਰ ਫਾਰਮ ਵਾਲੇ ਚਾਹੁੰਦੇ ਨਾ, ਫਾਰਮ ਵਾਲੇ ਨੂੰ ਵਹਿੜੀ ਚਾਹੀਦੀ ਆ। ਹਾਂਜੀ। ਉਹਨਾਂ ਵਾਸਤੇ ਆ।
ਬੋਲੋ।
ਇਹ ਜੀ ਸੰਦੀਪ ਭਾਜੀ, ਵੈਸੇ ਤੇ ਭਾਵੇਂ ਇਹੋ ਜਿਹੀਆਂ ਡੇਢ ਦੀਆਂ ਵਿਕਦੀਆਂ। ਹਾਂਜੀ। ਵਿਕਦੀਆਂ ਕਿ ਨਹੀਂ?
ਵਿਕਦੀਆਂ।
ਨਹੀਂ ਕਰਨਾ ਉਹ ਕੰਮ।
ਬਿਲਕੁਲ।
1.30 ਦੀ ਦੇਣੀ ਆ।
1,30,000 ਦੇਣੀ ਆ।
ਐਡੀ ਐਡੀ ਵੇਨਸ ਚੈੱਕ ਕਰਾਓ, ਲੇਵਾ ਚੈੱਕ ਕਰਾਓ, ਫਿਕਸ ਲੇਵਾ।
ਲਓ ਜੀ।
ਕਹਿ ਦੇਣਾ ਵੀ ਐਡੀਆਂ ਐਡੀਆਂ ਵਹਿੜਾਂ ਜੰਮਦੀਆਂ।
ਨਹੀਂ, ਠੀਕ ਆ।
ਫਿਰ ਲੰਮੀ ਕਿੱਡੀ ਆ?
ਲੰਮੀ ਬਹੁਤ ਆ।
8 ਫੁੱਟ ਲੰਮੀ ਆ।
ਕੁਆਲਿਟੀ ਆ ਵੈੜ ਤੇ ਪੂਰੀ ਨਾਲ।
ਏਡੀ ਏਡੀ ਵੈੜ ਬੜੀ ਘੱਟ। ਉਹ ਐਡਾ ਜਰਸੀ ਗਾਵਾਂ ਹੀ ਹੁੰਦੀਆਂ ਜਿੱਦਾਂ ਤੇ ਵੱਛਾ ਪਾਇਆ।
ਜਿੱਦਾਂ ਵੱਛਾ, ਮੈਂ ਪਹਿਲਾਂ ਤੈਨੂੰ ਕਹੀ ਜਾਂਦਾ।
ਇਹ ਗੈਲੈਕਸੀ ਦੀ ਖੁਦ ਹੌਟ ਸਟਾਰ ਦੀ, ਹੌਟ ਸਟਾਰ ਦਾ ਵੱਛਾ ਹੈ। ਤੇ ਜੇ ਕਿਤੇ ਮਹਾਰਾਜ ਰੰਗ ਭਾਗ ਲਾ ਦਿੰਦਾ, ਵੱਛੀ ਹੁੰਦੀ।
ਫੇਰ ਤਾਂ ਬਸ ਸਿਰਾ ਹੀ ਹੋ ਗਿਆ।
<laughs> ਸਾਨੂੰ ਵੀ ਕਿਹਨੇ ਦੇਣੀ ਸੀ ਸੰਦੀਪ
ਭਾਜੀ? ਨਹੀਂ, ਨਹੀਂ ਦੇਣੀ ਨਹੀਂ ਸੀ, ਨਹੀਂ ਦੇਣੀ।
ਉਹ ਬਾਈ ਕਹਿੰਦਾ ਮੇਰੀ 50,000 ਦੀ ਕੱਲੀ ਵੱਛੀ ਜੰਮਦੀ ਖੜਦੇ ਆ। ਅੱਛਾ। ਜੇ ਤੋਂ ਵੈੜ ਲਈ ਆ। ਹਾਂ। ਤੇ ਵੇਖੋ ਫਿਰ ਮਾਲਕ ਦੀ ਕਿਰਪਾ ਹੈ, 25 ਲੀਟਰ ਬੌਲਾ।
1,30,000 ਦੀ ਦੇਣੀ ਹੈ ਨਾ ਜੀ। ਆਹ ਮਨ ਨਾਲ ਉਹਨੇ ਚੈੱਕ ਕਰਾ ਦਿਓ ਕਰਾਂ ਦੀ।
ਇਹੋ ਜਿਹੀਆਂ ਵੈੜਾਂ।
ਬਸ ਠੀਕ ਆ।
ਇਹ ਸੰਦੀਪ ਭਾਜੀ ਸਿਰਫ ਬੁਰਜ ਮਿਲਕ ਫਾਰਮ ਤੇ ਮਿਲਣੀਆਂ ਤੁਹਾਨੂੰ।
ਇਹ ਗੱਭਣ।
ਆਹ ਤੋਹਫੇ ਵੇਖਿਓ, ਇੱਧਰ ਦੇਖੋ, ਇਹਨੂੰ ਨਾ ਪਲਾਟ ਹੀ ਲਾਏ ਆ।
ਪਲਾਟ ਹੀ, ਵਾਕਈ ਪਲਾਟ ਹੀ ਲਾਏ।
ਐ ਕਰਦੇ ਨਾ ਚੱਡਾ ਇੰਨਾ ਵਾ, ਉਹ ਗਾੜ ਪਛਾੜ ਵੇਖੋ। ਅਰੇ ਸੂਣਾ ਨਹੀਂ।
ਹਜੇ ਨਹੀਂ ਸੂੰਦੀ।
ਅਜੇ ਇਹ 3-4 ਦਿਨ ਲੈਣੇ ਨੇ।
ਲੈ ਜਾਣੇ।
ਤੇ ਇਹ ਥਣ ਲੇਵਾ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਦੀ ਮਿਹਰ ਆ।
ਦਿਖਾਓ ਥਣ ਥੁਣ ਕਰਨ।
ਬਾਕੀ ਸੰਦੀਪ ਭਾਈ ਤੁਸੀਂ ਖੁਦ ਹੀ ਦੱਸ ਦਿਓ।
ਨਹੀਂ।
ਮੈਂ ਇਹਦੀ ਕੀ ਤਾਰੀਫ ਕਰਾਂ?
ਨਹੀਂ, ਸਭ ਸਿਆਣੇ ਆ, ਤੁਹਾਨੂੰ ਪਤਾ ਜੀ, ਹਨਾ?
ਇਹੋ ਜਿਹੇ ਗਿਫਟ ਨਾ ਬੜੇ ਵਿਰਲੇ ਹੀ ਆਉਂਦੇ ਆ।
ਨਹੀਂ, ਬਹੁਤ।
ਇਹਨੇ ਤੰਬੂ ਹੀ ਤਾਣ ਦੇਣਾ ਵਾ।
ਤੰਬੂ ਤਾਣ ਦੇਣਾ। ਇਹਦੇ ਡਾਕਟਰ ਸਾਹਿਬ ਕੀਮਤ ਕੀ ਹੈ ਜੀ?
ਇਹ ਆਪਾਂ ਮੁੱਲ ਬਾਹਲਾ ਨਹੀਂ ਕਰਨਾ, ਹਾਂਜੀ। ਉਹ ਗਾਵਾਂ ਦਾ ਕੀਤਾ ਵਾ।
ਹਾਂਜੀ।
ਇਹ ਆਪਾਂ 80,000 ਦੀ ਦੇਣੀ ਹੈ।
80,000 ਦੀ।
ਬਿਲਕੁਲ ਜਾਇਜ਼।
ਚਲੋ, ਜਾਣ ਦਿਓ।
ਵੇਖੋ ਫਿਰ ਥਣ ਲੇਵਾ ਮੇਰਾ ਵੀਰ ਐ, ਚੈੱਕ ਕਰਵਾ।
80,000 ਦੀ ਦੇਣੀ ਹੈ, ਵੇਖੋ ਰੇਟ ਵੇਖੋ ਡਾਕਟਰ ਸਾਹਿਬ ਦੇ।
ਹਾਂਜੀ, ਹਾਂਜੀ।
ਚੰਗੇ ਕੁਆਲਿਟੀ ਪੀਸ। ਇਹ ਵੀ ਗੱਭਣ।
ਇਹ ਵੀ ਗੱਭਣ।
ਇੱਥੇ ਆ ਕੇ ਪਹਿਲੇ ਥਣ
ਨਾੜ, ਇਹਦੀ ਇੱਕ ਹੋਰ ਚੀਜ਼ ਆ, ਬਿਜਲੀ ਘਰ ਵਿਖਾਇਓ।
ਹਾਂ, ਬਿਜਲੀ ਘਰ ਵਾ, ਬੁਰਜ ਨਹੀਂ ਵਾਲਾ ਕੋਲ ਬਿਜਲੀ ਘਰ।
ਅੱਜ ਨਾ ਗੁਰੂ ਰਾਮਦਾਸ ਦੀ ਮਿਹਰ ਆ ਸੰਦੀਪ ਭਾਜੀ।
ਹਾਂਜੀ, ਹਾਂਜੀ।
ਗਾਵਾਂ ਵੇਖ ਕੇ ਮਨ ਖੁਸ਼ ਹੋ ਗਿਆ ਆਪਣਾ ਹੀ।
ਬਿਲਕੁਲ। ਲਓ ਜੀ।
ਪਿਛਲੀ ਵੀ ਮਾਲ ਪਾਇਆ ਸੀ ਨਾ, ਐਤਕੀਂ ਵੇਖੋ।
ਕ੍ਰੋਸ ਆ ਵੈੜ, ਪਰ ਬੜੀ ਟੌਪ ਕੁਆਲਿਟੀ।
Top class. ਤੇ ਸੰਦੀਪ ਭਾਜੀ, ਅੱਖ ਨੂੰ ਜਿੰਨਾ ਮਰਜ਼ੀ ਕਹੀਏ, ਇਹਨੇ ਨਾ 20 ਲੀਟਰ ਦੁੱਧ ਚੋਇਆ ਪਿਛਲੇ ਸੂਏ।
ਇਹਦਾ ਰਿਕਾਰਡ?
ਰਿਕਾਰਡ ਇਹ HF cross ਹੀ ਆ ਤੇ 20 ਲੀਟਰ ਪਿਛਲੇ ਸੂਏ ਦੁੱਧ ਚੋਇਆ ਹੈ।
ਠੀਕ ਆ।
ਥਣ ਲੇਵਾ ਵੇਖੋ, ਕਿਹੜੇ ਪਲਾਟ ਲੱਗੇ ਆ।
ਬਹੁਤ ਜ਼ਬਰਦਸਤ।
ਅਰੇ ਗੂੰਦ ਹੀ ਆਉਂਦੀ ਆ।
ਬੂੰਦਾਂ ਹੀ ਆਉਂਦੀਆਂ ਜੇ। ਇਹਦੀ ਮੁੱਲ ਜੀ ਫਿਰ?
ਇਹ ਸੰਦੀਪ ਭਾਜੀ ਮੁੱਲ ਜੋ ਮਰਜ਼ੀ ਕਰ ਲਈਏ, ਇਹ ਵੀ 80 ਦੇ ਦਾਂਗੇ।
80,000 ਦੀ। ਚਲੋ।
ਆਹ ਅਗਲਾ ਗਿਫਟ, ਤਾਜੀ ਸੂਈ, ਬੱਚਾ ਮਗਰ।
ਬਸ ਠੀਕ ਆ। ਲਓ ਜੀ, ਆਹ ਵੀ ਦਿਖਾਓ ਕਰਾਂ।
ਇਹ ਵੀ ਵਿਖਾਓ।
ਇਹ ਗੱਭਣ?
ਨਹੀਂ, ਸੂਈ ਹੈ ਜੀ।
ਅੱਛਾ, ਸੂਈ ਆ।
ਇਹਦੇ ਥੱਲੇ 15 ਲੀਟਰ ਦੁੱਧ ਜੇ।
ਹਾਂਜੀ।
ਤੇ ਇਹ ਆਪਾਂ 62,000 ਦੀ ਹੁਣੇ ਮੁੱਲ ਦੱਸ ਦਿੰਦੇ ਆ।
ਬਸ ਠੀਕ ਆ।
ਦੇ ਦਾਂਗੇ ਵੀਰਾਂ ਨੂੰ ਛੋਟਾ ਹੀ ਮੁੱਲ ਕੇ।
ਛੋਟਾ ਹੀ ਮੁੱਲ।
ਇਹ ਅੱਜ ਦੀਵਾਲੀ ਦੇ ਗਿਫਟ।
ਬਿਲਕੁਲ, ਨਵੇਂ ਸਾਲ ਦੇ ਗਿਫਟ ਜੀ ਅੱਜ। ਬਸ ਚੱਲਣ ਦੇ ਕਰਾਂ ਦੀ।
ਵੇਖੋ, ਥਣ ਲੇਵਾ ਵੇਖੋ ਕਿੰਨਾ ਫਿਕਸ ਲੱਗਾ।
ਹਾਂਜੀ।
ਮੁੱਲ ਵੀ ਵੇਖੋ ਤੇ ਭਾਅ ਵੀ ਵੇਖੋ ਤੇ ਵੈੜ ਵੀ ਵੇਖੋ।
ਬਸ ਜੀ, ਬਸ, ਬਸ, ਬਸ।
ਇਹ ਜਾਣੀਆਂ ਉੜਦੀਆਂ ਹੀ।
ਉੜਦੀਆਂ, ਉੜਦੀਆਂ, ਟਾਈਮ ਸਿਰ ਜਾਣ ਘਰਾਂ ਦੇ, ਕਿ ਨਹੀਂ ਜੀ?
ਜਿਸ ਤਰ੍ਹਾਂ ਪਿਛਲੀ ਵੀਡੀਓ ਤੇ ਗਈਆਂ ਨਾ ਘੰਟੇ ਜੀ, ਇਸ ਤਰ੍ਹਾਂ ਹੀ ਜਾ ਰਹੀਆਂ ਇਹ।
ਹਾਂਜੀ ਡਾਕਟਰ ਸਾਹਿਬ ਫਿਰ?
ਇਹ ਦੱਸਿਆ ਤੁਹਾਨੂੰ ਭਾਜੀ 62।
62,000, ਚਲੋ। ਬਿਲਕੁਲ। ਠੀਕ ਹੈ।
ਆ ਸੰਦੀਪ ਭਾਜੀ ਸੂਈ ਜੇ, ਛਿੱਗੀ ਜੇ, ਪਹਿਲਣੀ ਆ।
ਅੱਛਾ, ਪਹਿਲਾ ਸੂਆ।
ਹਾਂਜੀ, ਅਜੇ ਆਈ ਆ, ਨਵਾਈ ਧਵਾਈ ਨਹੀਂ ਆਪਾਂ।
ਹਾਂਜੀ।
ਤੇ ਵੇਖੋ ਵੈੜ, ਫਿਕਸ ਲੇਵਾ।
ਫਿਕਸ ਲੇਵਾ।
ਐਵੇਂ ਨਹੀਂ ਕਹਿੰਦੇ।
ਨਾ, ਨਾ।
ਫੁੱਟਬਾਲ ਵਰਗਾ ਫਿਕਸ ਲੇਵਾ ਚਾਹੀਦਾ ਸਾਨੂੰ।
ਬਿਲਕੁਲ।
ਤੇ ਬਾਕੀ ਸੰਦੀਪ ਭਾਜੀ, ਇਹਦੇ ਥੱਲੇ ਨਾ 14 ਲੀਟਰ ਦੁੱਧ ਆ, ਤਾਜੀ ਸੂਈ ਆ।
ਅੱਛਾ।
ਤੇ ਵੱਛਾ ਮਗਰ ਆ।
ਵੱਛਾ ਮਗਰ ਆ, ਠੀਕ ਆ।
ਇਹ ਵੀ ਸੰਦੀਪ ਭਾਜੀ 62 ਦੀ।
62,000 ਦੀ।
ਵੈੜ ਚੈੱਕ ਕਰੋ।
ਨਹੀਂ, ਠੀਕ ਆ।
ਡੈਨਮਾਰਕ ਦੀ ਵੱਡੀ ਵੈੜ ਆ।
ਬਿਲਕੁਲ, ਬਿਲਕੁਲ। 62,000 ਦੀ, ਚਲੋ।
ਨਹੀਂ ਦੇਣੀ ਕਿਸੇ ਨੇ ਏਡੀ ਵੱਛੀ।
ਨਹੀਂ, ਠੀਕ ਹੈ ਜੀ ਫਿਰ।
ਤਾਜੀ ਸੂਈ, ਨਾੜੂ
ਵੱਛੇ ਮਗਰ ਦੋਵਾਂ ਦੇ, ਉਹਦੇ ਵੱਛੇ ਹੀ ਆ।
ਇੱਕ ਤੁਹਾਨੂੰ ਹੋਰ ਗਿਫਟ ਵਿਖਾ ਦਿੰਦੇ ਵੱਛੀ ਵਾਲਾ।
ਅੱਛਾ, ਆਹ ਵਾਲਾ ਜੀ।
ਹਾਂ, ਇਹਦੇ ਥੱਲੇ 20 ਲੀਟਰ ਬੋਲਾ ਹੈ।
ਅੱਛਾ, ਇਹਦੇ ਥੱਲੇ। ਜਾਣ ਜਾਣ, ਇੱਧਰ ਵਿਖਾਓ।
ਲਾੜੀ ਆ ਫੜ ਲਿਓ।
ਇੱਧਰ। ਉਹਦੇ ਆ ਵਿਖਾਓ। ਇਹ 20 ਲੀਟਰ ਬੋਲਾ ਜੀ।
ABS ਸੈਕਸਡ ਸੀਮਨ ਦੀ ਮਗਰ ਵੱਛੀ ਵੇਖੋ।
ਅੱਛਾ, ਵੱਛੀ ਆ।
ਪਹਿਲਾਂ ਵੱਛੀ ਦੀ ਬਿਊਟੀ ਚੈੱਕ ਕਰਾਓ।
ਹਾਂ ਹਾਂ, ਵੱਛੀ ਬਹੁਤ ਸੋਹਣੀ ਆਈ ਜੀ।
5000 ਦੀ ਆਪਾਂ ਵੈਸੇ ਵੱਛੀ 10,000 ਦੀ ਰੱਖਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਕੁਆਲਿਟੀ ਵਾਲੀ ਆ।
ਹਾਂਜੀ।
ਇਹ ਡੈਨਮਾਰਕ ਦੀ ਖੁਦ ਆ। 20 ਲੀਟਰ ਬੋਲਾ ਵਾ, ਕੰਡੇ ਤੇ ਚੜ੍ਹਾ ਕੇ ਦਊਂਗਾ।
ਲਓ ਜੀ।
ਮੇਰਾ ਵੀਰ ਦੋ ਟਾਈਮ ਇੱਥੇ ਰਵੇ, ਰਾਤ ਵੀ ਰਵੇ, ਦਿਨੇ ਵੀ ਵਾਧੂ, ਮਾਲਕ ਦੀ ਕਿਰਪਾ ਜਗ੍ਹਾ ਹੈ।
ਬਸ, ਬਸ, ਬਸ। ਲਓ ਜੀ, ਬੋਦੀ ਵਾਲੀ ਵਹਿੜ।
ਤੇ ਬੋਦੀ ਵਾਲੀ ਵਹਿੜ ਆ। ਸੂ ਸਵਾਦ ਦੇ ਵਿੱਚ ਆਈ ਹਲੇ।
ਦਰਸ਼ਨ ਕਰਾਓ ਕਰਾਂ ਦੇ ਵਹਿੜ ਦੇ।
20 ਲੀਟਰ ਬੋਲਾ ਵਾ, ਕੰਡੇ ਤੇ ਮੇਰਾ ਵੀਰ ਕੋਈ ਤੋਲ ਕੇ ਲੈ ਜੇ।
ਠੀਕ ਹੈ ਜੀ ਫਿਰ।
ਤੇ ਕਿਸੇ ਨੇ ਆਨਲਾਈਨ ਮੰਗਾਉਣੀ ਨਾ, 18 ਦੀ ਗਾਰੰਟੀ ਤੇ ਭੇਜ ਤੇ ਵੱਛੀ ਮਗਰ ਇੱਕ ਨੰਬਰ ਦੀ ਵਹਿੜ ਆ।
18 ਦੀ ਫੁੱਲ ਗਾਰੰਟੀ, ਚੱਲਣ ਦੋ। ਚਲੋ।
ਦੁੱਧ ਸੰਦੀਪ ਭਾਜੀ 24-25 ਲੀਟਰ ਗਾਰੰਟੀ ਨਾਲ ਚਵਾਊਗੀ।
ਗਾਰੰਟੀ ਨਾਲ, ਬਿਲਕੁਲ, ਬਿਲਕੁਲ ਜੀ।
ਤੇ ਬਸ ਆਹ ਜਿਹੜਾ ਗਿਫਟ ਨਹੀਂ ਮਿਲਣਾ।
ਨਹੀਂ ਮਿਲਣਾ। ਇਹਦਾ ਮੁੱਲ ਜੀ?
ਇਹ 80,000 ਦੀ।
80,000।
ਮੁੱਲ ਵੇਖ ਲਓ ਕਿਹੜਾ ਵਾ।
ਬਸ।
ਬਿਲਕੁਲ ਛੋਟਾ ਮੁੱਲ, ਫੋਨ ਲਾਵੇ ਜਿਹੜਾ ਆਪਾਂ ਮੁੱਲ ਉਹ ਕੀਤੇ ਫਿਕਸ ਹੀ।
ਫਿਕਸ।
ਕੋਈ 1500 ਵਾਲਾ ਮਾਣ ਤਾਣ ਆ, ਕਿਉਂਕਿ ਅੱਜ ਦਿਨ ਦਿਹਾੜ ਦਾ ਟਾਈਮ ਆ।
ਬਸ ਜੀ ਬਸ।
ਤੇ ਆਹ ਮਾਲਕ ਦੀ ਕਿਰਪਾ ਨਾਲ ਵਹਿੜਾਂ ਇਹੋ ਜਿਹੀਆਂ ਕਿਤੇ ਕਰਮਾਂ ਨਾਲ ਹੀ ਮਿਲਦੀਆਂ ਵਾ।
ਅੱਜ ਹੀ ਡਾਕਟਰ ਸਾਹਿਬ ਵੀਡੀਓ ਆ ਜਾਣੀ ਅੱਜ।
ਹਾਂਜੀ, ਹਾਂਜੀ।
ਠੀਕ ਹੈ ਜੀ, ਨਵੇਂ ਸਾਲ ਦੀ ਪਹਿਲੀ ਵੀਡੀਓ ਡਾਕਟਰ ਸਾਹਿਬ ਦੀ ਆਣੀ ਆ।
ਇਹ ਤਾਂ ਮਹਾਰਾਜ ਕਿਰਪਾ ਰੱਖੇ, ਜਿਹੜੇ ਮੇਰੇ ਵੀਰ ਫਾਰਮ ਆ ਨਾ, ਉਹਨਾਂ ਦੇ ਕੰਮ ਵਧਾਵੇ, ਦੁੱਧ
ਹਾਂਜੀ, ਹਾਂ। ਹਾਂਜੀ, ਹਾਂਜੀ। ਵਧਾਵੇ ਬਸ। ਹਾਂਜੀ। ਵੱਛੀਆਂ ਹੀ ਆਣ, ਗਾਂਹ ਤੁਹਾਨੂੰ ਮਾਲ ਮਿਲੂਗਾ। <laughs> ਕਹਿੰਦੇ ਜੀ।
ਹਾਂਜੀ, ਹਾਂਜੀ, ਇਹੋ ਜਿਹੀਆਂ ਵਹਿੜਾਂ ਤੇ ਕਿਤੇ ਕਿਤੇ ਸੰਦੀਪ ਭਾਜੀ ਘੱਟ ਹੀ ਸਾਨੂੰ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ ਹੁਣ ਜੀ। ਤਿੰਨ ਇਹ ਗਾਂ ਤੁਹਾਨੂੰ ਮਿਲੀ, ਗਾਂ ਕਿਵੇਂ ਇਹੋ ਮਿਲਣੀ ਆ।
ਤਿੰਨ ਤਿੰਨ ਪੀੜ੍ਹੀਆਂ ਵਾਲੇ ਰਿਕਾਰਡ ਮੈਂ ਦਾਅਵੇ ਨਾਲ ਕਹਿੰਦਾ ਵਾਂ, ਇਹ ਪਹਿਲੇ ਫੋਨ 'ਚ ਨਾ ਵਿਕੇ ਮੈਨੂੰ ਕਹਿੰਦਾ।
ਹਾਂ, ਨਹੀਂ, ਬਿਲਕੁਲ, ਬਿਲਕੁਲ।
ਐਡੀ ਐਡੀ ਵਹਿੜ ਲੱਭਦੀ ਕਿਤੇ?
ਨਹੀਂ ਲੱਭਦੀ।
ਪੈਦਾ ਹੀ ਨਹੀਂ ਹੁੰਦੀਆਂ ਵਹਿੜਾਂ।
ਚਲੋ ਤੇ
ਨੰਬਰ ਆਪਣਾ ਸੰਦੀਪ ਭਾਜੀ 8437933549, ਪਿੰਡ ਆਪਣਾ ਵੱਡੇ ਸਭਰਾ।
ਹਾਂਜੀ।
ਫੇਰ ਕਹਿ ਦਿੰਦੇ 10 ਕਿਲੋਮੀਟਰ ਇੱਥੋਂ ਪੱਟੀ ਆ।
ਹਾਂਜੀ।
10 ਕਿਲੋਮੀਟਰ ਹੀ ਹਰੀਕੇ ਆ, 30-35 ਕਿਲੋਮੀਟਰ ਤਰਨਤਾਰਨ ਤੇ 40 ਕਿਲੋਮੀਟਰ ਇੱਥੋਂ ਮੋਗਾ।
ਚਲੋ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।